ਲਓ ਜੀ, ਅੱਜ ਆਪਾਂ ਲੈ ਕੇ ਆਏ ਅਲਪੈਨ ਦੇ ਵਿੱਚ ਡਿਜੀਟਲ ਸੂਟ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ। ਤਿੰਨ ਆਪਾਂ ਇਹਦੇ ਵਿੱਚ ਕਲਰ ਦੇਵਾਂਗੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਅਲਪੈਨ ਦੇ ਵਿੱਚ, ਆਲ ਓਵਰ 5 ਮੀਟਰ ਸੂਟ 400 ਦੇ ਵਿੱਚ ਜੀ। 400 ਦੇਵਾਂਗੇ, ਕੋਈ 600 ਨਹੀਂ, ਕੋਈ 700 ਨਹੀਂ। ਕਲਰ ਇਹਦੇ ਵਿੱਚ ਦੇਵਾਂਗੇ ਤਿੰਨ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਪਹਿਲਾ ਕਲਰ ਫਰੋਜ਼ੀ ਆ ਗਿਆ, ਦੂਜਾ ਜੀ ਮਸਟਰਡ ਆ ਗਿਆ ਜੀ। ਲਓ ਜੀ, ਦੂਜਾ ਕਲਰ ਮਸਟਰਡ ਆ ਗਿਆ ਜੀ। ਤੀਜਾ ਕਲਰ ਆ ਗਿਆ ਨੇਵੀ ਦੇ ਵਿੱਚ ਜੀ। ਤਿੰਨ ਕਲਰ ਨੇ, ਦੋ ਡਿਜ਼ਾਈਨ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। 400 ਦੇ ਵਿੱਚ ਜੀ, 400 ਦਾ ਜੀ, 400 ਦਾ। ਅਲੀ ਸ਼ੇਰ ਵਾਲਿਆਂ ਨੇ ਸੇਲ ਮੇਲਾ ਲਾਇਆ ਹੋਇਆ ਜੀ। 400 ਦੇ ਵਿੱਚ ਅਲਪੈਨ ਦਾ 5 ਮੀਟਰ ਸੂਟ ਜੀ। ਲਓ ਜੀ, ਦੂਜਾ ਡਿਜ਼ਾਈਨ ਇਹ ਆ ਗਿਆ ਜੀ। ਇਹ ਵੀ ਡਿਜ਼ਾਈਨ ਪੂਰਾ ਸ਼ਾਨਦਾਰ ਆ ਜੀ। ਲਓ ਜੀ, ਪਹਿਲਾ ਕਲਰ ਆ ਗਿਆ ਲਾਈਟ ਗਾਜਰੀ ਜੀ, ਦੂਜਾ ਸ਼ੇਡ ਹੈਗਾ ਲੈਮਨ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। 400 ਦੇ ਵਿੱਚ ਦੇਵਾਂਗੇ ਆਪਾਂ ਆਲ ਓਵਰ 5 ਮੀਟਰ ਸੂਟ ਜੀ। ਇੱਕ ਵਾਰੀ ਕਲਰ ਫੇਰ ਚੈੱਕ ਕਰ ਲਓ ਜੀ। ਕੋਈ 600 ਨਹੀਂ, ਕੋਈ 700 ਨਹੀਂ, 400 ਜੀ। ਅਲਪਾਈਨ ਨਾ ਖਰਾਬ ਹੋਵੇ, ਨਾ ਬੁਰਾ ਹੋਵੇ, ਨਾ ਰੰਗ ਨਿਕਲੇ ਜੀ। ਲਓ ਜੀ, ਕਲਰ ਚੈੱਕ ਕਰੀ ਚੱਲੋ ਜੀ। 400 ਦੇ ਵਿੱਚ ਦੇਵਾਂਗੇ ਆਲ ਓਵਰ 5 ਮੀਟਰ ਸੂਟ, ਸਾਰਾ ਡਿਜ਼ਾਈਨ ਡਿਜੀਟਲ ਬਣਿਆ ਹੋਇਆ ਜੀ। ਲਓ ਜੀ, 400 ਦੇ ਵਿੱਚ ਹੀ ਸੇਲ ਮੇਲਾ ਲੱਗਿਆ ਜੀ ਦੁਕਾਨ ਤੇ ਜੀ, ਅਲੀ ਸ਼ੇਰ ਵਾਲੇ 18।